ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ। ਨਵਾਂ ਪੁਲ, ਕੋਟ ਬੁੱਢਾ, ਦੁੱਬਲੀ, ਬਰਵਾਲਾ, ਚੀਮਾ, ਸੈਦੋ, ਇਹ ਸਾਰੇ ਨਾਲ ਲੱਗਦੇ ਪਿੰਡ ਆ। ਤਕਰੀਬਨ ਜਿਹੜਾ ਮਾਰਨਿੰਗ ਦਾ ਦਸ ਗਿਆਰਾਂ ਵਜੇ ਦਾ ਸਮਾਂ ਹੋ ਗਿਆ ਤੇ ਜਿਹੜਾ ਸੂਇਆ ਸਵਾਇਆ ਪਸ਼ੂ ਆ, ਉਹਦੀ ਦੋ ਟਾਈਮ ਆਪਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ ਤੇ ਗੱਭਣ ਪਸ਼ੂ ਨੂੰ ਤਿੱਪ ਕੇ ਲੈ ਕੇ ਜਾਇਆ ਕਰੋ। ਤੇ ਕੋਈ ਸੱਜਣ ਆਨਲਾਈਨ ਸੌਦਾ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ। ਤੇ ਅੱਜ ਤੁਹਾਨੂੰ ਆਪਾਂ ਦਿਖਾਉਂਦੇ ਆ ਇੱਕ ਸਪੈਸ਼ਲ ਨਗੀਨਾ ਜਿਹੜਾ ਨੀਲੀ ਰਾਵੀ ਦਾ। ਜਿਵੇਂ ਗੱਲ ਕਰੀਏ ਆਪਾਂ ਮਾਂ ਸੋਨਾ ਤੇ ਧੀ ਡਾਇਮੰਡ, ਦੋਨੇ ਚੀਜ਼ਾਂ ਜਿਹੜੀਆਂ ਬਾਕਮਾਲ ਆ। ਤੇ ਕਰਦੇ ਆਪਾਂ ਗੱਲਬਾਤ ਹੀਰੇ ਵੀਰ ਨਾਲ। ਹਾਂਜੀ ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋ ਠੀਕ ਠਾਕ ਜੀ?
ਵਧੀਆ ਜੀ, ਚੜ੍ਹਦੀ ਕਲਾ।
ਕਿੱਦਾਂ ਦਾ ਰਿਹਾ ਪਿਛਲੀ ਵੀਡੀਓ ਦਾ ਰਿਸਪੌਂਸ?
ਬਹੁਤ ਵਧੀਆ। ਕੱਲ੍ਹ ਵੀਡੀਓ ਪਾਈ ਸੀ ਤੇ ਵੇਖੀ ਝੋਟੀ। ਦੁੱਧ ਹੀ ਬਹੁਤ ਜੋ ਹੁੰਦਾ, ਬਹੁਤ ਹੀ ਦੱਸਣਾ ਹੁੰਦਾ।
ਠੀਕ ਹੈ ਜੀ। ਬਿਲਕੁਲ ਜੀ।
ਤੇ ਵੈਸੇ ਤਾਂ ਇਧਰੋਂ ਹਰਿਆਣੇ 'ਚ, ਆਪਣੇ ਪੰਜਾਬ 'ਚ ਆਉਂਦੀਆਂ, ਪਰ ਆਪਣੀ ਅੱਜ ਪੰਜਾਬ 'ਚ ਹਰਿਆਣੇ ਗਈ ਆ।
ਜੀ ਵਧੀਆ ਗੱਲ ਆ।
ਹਾਂਜੀ ਹਾਂਜੀ,
ਹਾਂ, ਝੋਟੀ ਹੈ ਹੀ ਹਰਿਆਣੇ ਦੀ ਸੀ, ਤਾਂ ਉਹ ਸ਼ਾਇਦ ਉਹਦਾ ਵਾਪਸ ਉੱਥੇ ਹੀ ਗਈ ਜਿੱਥੋਂ ਆਈ ਸੀ।
ਹਾਂਜੀ।
ਤੇ ਬਾਕੀ ਚੰਗਾ ਦੁੱਧ ਸੀਗਾ ਝੋਟੀ ਥੱਲੇ।
ਮਤਲਬ ਇਹ ਆ ਵੀ ਹਰਿਆਣੇ 'ਚ ਕਿਸੇ ਵੀਰ ਨੇ ਖਰੀਦਣੀ ਹੁੰਦੀ ਆ ਤੇ ਉਹ ਮੰਨ ਲਓ ਇੱਕ ਸੱਤਰ ਅੱਸੀ ਭਾਵੇਂ ਉੱਥੇ ਲੈ ਲੈਂਦੇ।
ਸੱਤਰ ਅੱਸੀ ਦੀ ਆਪਾਂ ਬਿਲਕੁਲ ਜਾਇਜ਼ ਰੇਟ ਤੇ ਦਿੱਤੀ ਆ।
ਹਾਂਜੀ।
ਤੇ ਆਪਾਂ ਕਰੀਏ ਗੱਲਬਾਤ ਇਹਦੀ ਤੇ ਨਾਲ ਦੀ ਨਾਲ ਖੁੱਲ ਗਏ ਤੇ ਕਰੀਏ ਗੱਲਾਂ ਬਾਤਾਂ। ਹੀਰੇ ਵੀਰ, ਮਾੜਾ ਜਿਹਾ ਇਹਨੂੰ ਜ਼ਰੂਰ ਖੁੱਲ ਗਏ।
ਇਹ ਸੁਬਾਹ ਤਿੰਨ ਵਜੇ ਸੂਈ ਹੋਈ ਆ,
ਸਵੇਰ ਤਿੰਨ ਕੁ ਵਜੇ ਦੀ ਸੂਈ ਆ ਤੇ ਬੂਰੇ ਨਾਰਲੀ ਦੀ ਮਗਰ ਕੱਟੀ ਆ ਗਈ ਆ।
ਬੂਰੇ ਨਾਰਲੀ ਦੀ ਕੱਟੀ ਮਗਰ।
ਤੇ ਹੀਰੇ ਵੀਰ, ਸੂਆ ਕਿੰਨਵਾਂ ਇਹਦਾ?
ਸੂਆ ਕੀ ਤੀਸਰਾ ਸੂਈ ਆ ਜੀ।
ਤੀਸਰਾ ਸੂਆ ਸੂਈ ਆ। ਬਾਕੀ ਗੱਲ ਕਰੀਏ ਆਪਾਂ ਇਹਦੇ ਪਿੱਠ ਪੁੜੇ ਦੀ, ਬਾ ਕਮਾਲ ਆ, ਇੱਕ ਵੱਡੇ ਮਾਲੀਆਂ ਦਾ ਭੁਲੇਖਾ ਪਾਉਂਦੀ ਆ ਤੇ ਬਹੁਤ ਚੰਗੀ ਆ। ਇਹ ਦੂਜੇ ਸੂਏ ਦਾ ਕੀ ਰਿਕਾਰਡ ਸੀਗਾ ਇਹਦਾ?
ਪਹਿਲੇ ਸੂਏ ਨੇ ਦਿੱਤਾ ਵੀ ਚੌਦਾਂ ਕੁ ਲੀਟਰ ਤੇ ਦੂਜੇ ਸੂਏ ਨੇ ਕੋਈ ਸੋਲਾਂ ਸਾਢੇ ਸੋਲਾਂ ਸੀ।
ਜੀ, ਸੋਲਾਂ ਸਾਢੇ ਸੋਲਾਂ।
ਐਰ ਕੀ ਮੱਝ ਸਾਂਭੀ ਜਾਂਦੀ, ਉਹਨਾਂ ਨੇ ਦੇਸੀ ਘਿਓ ਦਸ ਬਾਰਾਂ ਕਿਲੋ ਦਿੱਤਾ ਨਾ।
ਠੀਕ ਆ ਜੀ।
ਐਰ ਕੀ ਜ਼ਿਆਦਾ ਨਹੀਂ, ਕੋਈ ਅਠਾਰਾਂ ਉੱਨੀ ਲੀਟਰ ਤੇ ਚੱਲਦੀ ਚਾਹੀਦੀ ਆ।
ਅਠਾਰਾਂ ਉੱਨੀ ਤੇ ਚੱਲੂਗੀ ਐਰਕੀ। ਬਾਕੀ ਉਮੀਦ ਕਰਦੇ ਵੀਹ ਤੋਂ ਵੀ ਪਾਰ ਕਰ ਸਕਦੀ ਆ, ਕਿਉਂਕਿ ਸੰਭੀ ਬਹੁਤ ਜ਼ਿਆਦੀ ਆ, ਦੇਸੀ ਘਿਓ ਨਾਲ ਪਲੀ ਆ ਮੱਝ।
ਬਾਕੀ
ਤੇ ਗੱਲ ਕਰੀਏ ਆਪਾਂ ਇਹਦੇ ਵੰਡ ਸਪੇਸ ਦੀ, ਵੇਖੋ ਪਾਕਿਸਤਾਨ ਵਾਲੀਆਂ ਮੱਝਾਂ ਦਾ ਭੁਲੇਖਾ ਪਾਉਂਦੀ ਆ, ਹਵਾਨੇ ਤੇ ਡੱਬ ਆ ਗਿਆ। ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ, ਕਿਉਂ ਗੁੱਠਾਂ ਤੇ ਜਿਹੜੇ ਘੜ ਘੜ ਕੇ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਾਂਗੂ ਜਿਹੜੇ ਇਹਦੇ ਥਣ ਲੱਗੇ ਆ। ਤੇ ਸੂਹ ਨੂੰ ਲੇਵਾ ਟੱਚ ਹੋ ਕੇ ਬਿਲਕੁਲ ਧੁੰਦ ਨੂੰ ਟੱਚ ਹੁੰਦਾ।
ਮਲੈਤਨ ਗਾਂ ਹੀ ਆ ਕਿ
ਚੰਗੇ ਦੁੱਧ ਦੀ ਇਹ ਜਿਹੜੀ ਮਾਲਕ ਆ, ਚੰਗਾ ਮੱਝ ਦਾ ਕੱਦ ਕਾਠ ਆ ਤੇ ਲੰਬਾਈ ਜਿਹੜੀ ਐਕਸਟਰਾ ਆਰਡੀਨਰੀ ਆ। ਤੇ ਸਭ ਤੋਂ ਜਿਹੜੀ ਖਾਸ ਗੱਲ ਆ, ਪਿੱਛੇ ਜਿਹੜੀ ਧੀ ਆ ਬਿਲਕੁਲ ਬੂਰੇ ਨਾਰਲੀ ਦੀ ਆ ਗਈ, ਸਾਰੇ ਸੱਜਣ ਜਾਣਦੇ ਆ। ਬੱਚਾ ਬਹੁਤ ਪਿਆਰਾ ਪਾਇਆ, ਬਿਲਕੁਲ ਸਾਈਡਾਂ ਰੈੱਡ ਤੇ ਸੈਂਟਰ ਨੀਲਾ ਆ ਗਿਆ।
ਤੇ ਜਿਹੜੀ ਮਾਰਕਿੰਗ ਆ, ਕਿਉਂ ਪੈਰਾਂ ਦੇ ਵਿੱਚ ਕੱਟੀ ਦੇ ਮਾਰਕਿੰਗ, ਸੂਹ ਤੇ ਨਿਸ਼ਾਨ ਆ ਗਿਆ ਤੇ ਮੱਥੇ ਤੇ ਬਿਲਕੁਲ ਜਿਹੜੀ ਜ਼ਬਾਨ ਆ ਬਿਲਕੁਲ ਗੁਲਾਬੀ ਆ। ਤੇ ਗੱਲ ਫਿਰ ਮੱਝ ਤੇ ਆਪਾਂ ਕਰਦੇ ਆ, ਬਹੁਤ ਚੰਗੀ ਆ, ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਆ। ਤੇ ਸਿੰਗੀ ਸੁੰਗੀ ਬਹੁਤ ਸੋਹਣੀ ਆ। ਤੇ ਮੱਝ ਦੀ ਹੀਰਾ ਸਿਆਂ ਅੱਖ ਇੱਕ ਵਾਰੀ ਜ਼ਰੂਰ ਵਿਖਾਈਏ ਤੇ ਮੂੰਹ ਮਾ ਫੜ ਕੇ ਦਿਖਾ ਕਿੰਨੀ ਕੁ ਕੱਚੀ ਆ ਇਹ ਮੂੰਹ ਦੀ। ਆਹ ਦੇਖੋ ਜੀ, ਬਿਲਕੁਲ ਜ਼ਬਾਨ ਇਹਦੀ ਗੁਲਾਬੀ ਆ, ਮੂੰਹ ਦੀ ਬਿਲਕੁਲ ਕੱਚੀ ਆ।
ਜੋ ਮਰਜ਼ੀ ਦੇਈ ਜਾ।
ਤੇ ਖੱਬੇ ਪਾਸੇ ਕੱਟ ਆ ਗਿਆ, ਸਾਈਡਾਂ ਬਿਲਕੁਲ ਰੈੱਡ ਤੇ ਸੈਂਟਰ ਜਿਹੜਾ ਨੀਲਾ, ਬਿਲਕੁਲ ਕੰਬੀਨੇਸ਼ਨ ਜਿਹੜਾ ਨੀਲੀ ਰਾਵੀ ਆਪਾਂ ਕਹਿ ਸਕਦੇ ਆ। ਤੇ ਚੰਗੀ ਆ। ਤੇ ਸੂਆ ਜਿਹੜਾ ਹੈ ਤੀਜਾ ਸੂਈ ਆ। ਸੱਜਣੋ ਕੋਈ ਵੀ ਹੱਥ ਪਾ ਸਕਦਾ, ਬਰੀਡਰ ਬੰਦੇ ਕੋਲੋਂ ਆਈ ਆ ਇਹ। ਤਾਂ ਬਾਕੀ ਜੇ ਕੋਈ ਬਰੀਡਰ ਜਾਂ ਚੰਗਾ ਸ਼ੌਂਕੀ ਚਾਹਵਾਨ ਹੋਵੇ ਤੇ ਇਹਨੂੰ ਜ਼ਰੂਰ ਹੱਥ ਪਾਵੇ।
ਬਾਕੀ ਦੱਸਣ ਦੀ ਲੋੜ ਹੀ ਨਹੀਂ ਆ, ਮੱਝ ਆਪ ਹੀ ਦੱਸਦੀ ਆ।
ਬਿਲਕੁਲ ਮੂੰਹੋਂ ਬੋਲਦੀ ਆ ਕਰਮਾਂ ਵਾਲੀ, ਬਹੁਤ ਸੁਥਰੀ ਆ, ਚੰਗੀ ਆ। ਦੁੱਧ ਹੀਰਾ ਚੰਗੇ ਦੀ ਅੱਗੇ ਆਪਾਂ ਇਹਦੇ ਤੋਂ ਆਸ ਕਰ ਸਕਦੇ ਆ।
ਹਾਂਜੀ,
ਵੰਡ ਸਪੇਸ ਬਹੁਤ ਸੋਹਣੀ ਲੱਗੀ ਕਰਮਾਂ ਵਾਲੀ ਨੂੰ। ਇੱਕ ਵਾਰੀ ਫੇਰ ਮਾੜਾ ਜਿਹਾ ਇਹਨੂੰ ਹਿਲਾਇਓ ਮੱਝ ਨੂੰ। ਮਾਰਕਿੰਗ ਜਿਹੜੀ ਉਹ ਵੀ ਚੌਂ ਪੈਰਾਂ ਦੇ ਵਿੱਚ ਅਗਲਿਆਂ 'ਚ ਜਵਾਬ ਹਲਕਾ, ਪਿਛਲੀਆਂ ਜਰਾਬਾਂ ਬਰਾਬਰ। ਤੇ ਪੂਛ ਜਿਹੜੀ ਅੱਧ ਤੋਂ ਵੱਧ ਇਹਦੀ ਜਿਹੜੀ ਸਫੇਦ ਆ ਗਈ ਆ। ਤੇ ਪੁੱਠਾ ਕਹਿੰਦੇ ਭਾਵੇਂ ਮੰਜਾ ਡਾਲੋ, ਇੰਨੀ ਜੰਮੀ ਪਲੀ ਆ। ਆਹ ਦੇਖੋ ਜੀ, ਢਾਈ ਤਿੰਨ ਫੁੱਟ ਦਾ ਜਿਹੜਾ ਇਹਨੂੰ ਪੁੱਠਾ ਹੀ ਲੱਗਾ ਵਾ। ਤੇ ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਉਮੀਦ ਕਰ ਸਕਦੇ ਆ। ਤੇ ਹੀਰੇ ਵੀਰ ਰੇਟ ਇਹਦਾ ਜ਼ਰੂਰ ਦੱਸੀਏ
ਰੇਟ ਇਹਦਾ ਬਿਲਕੁਲ ਜਾਇਜ਼ ਆ, ਕੁਆਲਿਟੀ ਦੇ ਹਿਸਾਬ ਨਾਲ ਤਾਂ ਇਹਦਾ ਰੇਟ ਕੁਛ ਨਹੀਂ।
ਕਿੰਨਾ ਜੀ।
ਚਲੋ ਹੀਰਾ ਇਹਦਾ ਮਾੜੋ ਰੇਟ ਤੇ ਕੋਈ ਨਹੀਂ ਆ।
ਹਾਂ, ਹੀਰਿਆਂ ਦਾ ਕੋਈ ਡਾਇਮੰਡਾਂ ਦਾ ਕਹਿੰਦੇ ਹੁੰਦੇ ਆ ਹੀਰਾ ਸਿਆ ਮੁੱਲ ਨਹੀਂ ਹੁੰਦਾ, ਤੇ ਫਿਰ ਵੀ ਜਿਹੜਾ ਇਹ ਵਪਾਰ ਲੈਣਾ ਮੁੱਲ ਤਾਂ ਕਰਨਾ ਪੈਣਾ
ਹਾਂਜੀ, ਰੇਟ ਇਹਦਾ ਕੋਈ ਦੋ ਲੱਖ ਨਹੀਂ, ਕੋਈ ਢਾਈ ਲੱਖ ਨਹੀਂ ਆ।
ਜੀ।
ਇੱਕ ਅੱਸੀ ਦੇ ਦਈਏ,
ਕਰੀਏ ਮਾਨਤਾਨ ਹੋਰ।
ਇੱਕ ਸੱਤਰ ਦੀ ਦੇ ਦਈਏ,
ਠੀਕ ਆ ਜੀ, ਇੱਕ ਸੱਤਰ ਦੇ ਵਿੱਚੋਂ ਵੀ ਘਰ ਆਏ ਸੱਜਣਾ ਦਾ ਮਾਨਤਾਨ, ਚਲੋ ਮੈਂ ਆਪਣੇ ਵੱਲੋਂ ਵੀ ਕਹਿ ਸਕਦਾ ਸਤਾਹਠ ਦੀ, ਇੱਕ ਸਤਾਹਠ ਦੀ, ਉਹਦੇ ਵਿੱਚੋਂ ਵੀ ਮਾਨਤਾਨ ਥੋੜਾ ਬਹੁਤ।
ਉਹ ਚੋਂ ਹਜ਼ਾਰ ਰੁਪਏ ਕੋਈ ਨਹੀਂ ਮਾਨਤਾ।
ਠੀਕ ਆ, ਇੱਕ ਪੈਂਹਠ ਛਿਆਹਠ ਦੀ ਜਿਹੜੀ ਤੁਹਾਨੂੰ ਮੱਝ ਇਹ ਮਿਲੂਗੀ। ਬਾਕੀ ਕੋਈ ਵੀ ਬਰੀਡਰ ਬੰਦਾ ਚਾਹੇ ਸੱਜਣ ਇਹਨੂੰ ਹੱਥ ਪਾ ਸਕਦਾ। ਇੱਕ ਕਹਿੰਦੇ ਹੁੰਦੇ ਆ ਹੀਰਾ ਤੇ ਦੂਜਾ ਕਹਿੰਦੇ ਹੁੰਦੇ ਆ ਸੋਨਾ। ਇਹ ਦੋਵੇਂ ਚੀਜ਼ਾਂ ਜਿਹੜੀਆਂ ਮਾਵਾਂ ਧੀਆਂ ਇੱਕ ਤੋਂ ਇੱਕ ਵੱਧ ਕੇ ਚੰਗੀ ਆ, ਦੋਵਾਂ ਦੇ ਵਿੱਚ ਚੰਗੇ ਗੁਣ ਜਿਹੜੇ ਭਰੇ ਹੋਏ ਆ। ਤੇ ਇੱਕ ਦੋ ਨੰਬਰ ਤੇ ਤੁਹਾਨੂੰ ਜਿਹੜੀ ਆਪਾਂ ਚੀਜ਼ ਦਿਖਾਉਨੇ ਆ, ਬੂਰੀ ਨੀਲੀ ਰਾਵੀ ਤੇ ਦੋ ਥਣਾਂ ਵਾਲੀ, ਬਹੁਤ ਚੰਗੀ ਆ, ਗੋਲਡਨ ਬੂਰੀ ਆ, ਨੀਲੀ ਰਾਵੀ ਵੀ ਆ। ਕੱਦ ਚੰਗਾ ਝੋਟੀ ਦਾ ਤੇ ਤੋਕੜ ਗੱਬਣ ਤੇ ਥਣ ਝੋਟੀ ਦੇ ਜਿਹੜੇ ਦੋ ਲੱਗੇ ਆ। ਹੀਰੇ ਵੀਰ ਮਾੜਾ ਜਿਹਾ ਖੋਲ ਕੇ ਇੱਕ ਨੂੰ ਜ਼ਰੂਰ ਤੋਰੀਏ। ਇਹ ਹੀਰੇ ਵੀਰ ਗੱਬਣ ਕਿੰਨੇ ਕੁ ਚਿਰ ਦੀ ਆ?
ਇਹ ਇੱਕ ਤਿੰਨ ਮਹੀਨੇ ਦੀ ਬੂਰੇ ਨਾਲ ਨਹੀਂ ਤਾਂ ਗੱਭਣ ਜੀ।
ਤਿੰਨ ਮਹੀਨੇ ਦੀ ਜਿਹੜੀ ਇਹ ਚੈੱਕ ਪਾਸ ਆ। ਤੇ ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਥੱਲੇ ਪੰਜ ਚਾਰ ਲਾਉਂਦੇ।
ਚਾਰ ਕਿਲੋ ਮੰਨ ਕੇ ਕੋਈ ਸੱਜਣ ਸੌਦਾ ਕਰ ਸਕਦਾ। ਦੋ ਥਣ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਅੱਗੇ ਕਿਹੜੇ ਮਾਲੀ ਤੋਂ ਇਹ ਗੱਭਣਿਆ?
ਇਹ ਬੂਰੇ ਨਾਲ ਲਈ ਤੋਂ
ਬੂਰੇ ਨਾਰਲੀ ਤੋਂ ਅੱਗੇ ਗੱਭਣਿਆ। ਅੱਖ ਉੱਖ ਬਹੁਤ ਸੋਹਣੀ ਕੱਟੀ ਦੀ ਆ ਗਈ, ਬਿੱਲੀ ਮਣਕੀ।
ਤੇ ਦੁੱਲੜ ਆ। ਹੀਰੇ ਵੀਰ, ਕੋਈ ਥਣਾਂ ਦੀ ਗੱਲ ਕਰਨ ਦੇ ਸੀ ਤੁਸੀਂ, ਆ ਕੀ ਕਹਿ ਰਹੇ ਸੀਗੇ ਕਿ?
ਹਾਂਜੀ, ਇੱਕ ਥਣ ਦੇ ਵਿੱਚੋਂ ਮੰਨ ਲਓ ਉਰਲੇ ਚੋਂ ਦੋ ਧਾਰਾਂ ਆਉਂਦੀਆਂ ਜੇ, ਪਰ ਪਰਲੇ 'ਚ ਇੱਕ ਆਉਂਦੀ ਆ,
ਬਿਲਕੁਲ ਜੀ, ਇਹ ਉਰਲੇ ਥਣ ਦੇ ਵਿੱਚੋਂ ਦੋ ਧਾਰਾਂ ਆਉਂਦੀਆਂ, ਬਰਾਬਰ ਪੈਣਗੀਆਂ, ਤੇ ਜਿਹੜਾ ਆਪਾਂ ਸਰੂ ਕਹਿ ਸਕਦੇ ਚਾਹੇ ਕੁਝ ਵੀ, ਤਾਂ ਦੋ ਧਾਰਾਂ ਜਿਹੜੀਆਂ ਬਿਲਕੁਲ ਧਾਰ ਬਾਲਟੀ 'ਚ ਵੱਜੂਗੀ, ਕੋਈ ਇਹ ਨਹੀਂ ਕਿ ਸੱਜੇ ਖੱਬੇ ਜਾਊਗੀ।
ਸਿੱਧੀਆਂ ਬਰਾਬਰ। ਹਾਂਜੀ, ਨਾਲ। ਹਾਂਜੀ,
ਆਹ ਖੁੱਕ ਬਹੁਤ ਸੋਹਣੀ ਝੋਟੀ ਦੀ, ਬਿੱਲੀ ਮਣਕੀ ਆ,
ਬਾਕੀ ਪਹਿਲੀ ਗੱਲ ਤੇ ਇਹ ਦੁੱਲੜ ਲੱਭਦੀ ਨਹੀਂ ਆ, ਤੇ ਦੂਸਰੀ ਗੱਲ ਇਹ ਵੀ ਹੈ ਬੂਰੀ ਨੀਲੀ ਆ।
ਦੁੱਲੜ ਲੱਭਦੀ ਨਹੀਂ ਆ, ਬੂਰੀ ਨੀਲੀ, ਸਾਰੀ ਮਾਰਕਿੰਗ ਗੋਲਡਨ ਵੀ ਆ।
ਹਾਂਜੀ ਹਾਂਜੀ,
ਤੇ ਅੱਗੇ ਪਿਛਲੇ ਸੂਏ ਹੀਰੇ ਵੀ ਤੁਸੀਂ ਗੱਲ ਕਰ ਰਹੇ ਸੀਗੇ, ਇਹਨੇ ਦੋ ਕੱਟੀਆਂ ਦਿੱਤੀਆਂ, ਦੋ ਕੱਟੀਆਂ ਦਿੱਤੀਆਂ ਸੀ।
ਦੋ ਇਕੱਠੇ ਦਿੱਤੀਆਂ। ਹਾਂਜੀ ਹਾਂਜੀ,
ਬਾਕੀ ਚਲੋ ਜੋ ਅੱਗੇ ਪ੍ਰਮਾਤਮਾ ਨੂੰ ਪਤਾ, ਤੋਕੜ ਗੱਭਣਿਆ ਚੱਕ ਪਾਸ। ਤੇ ਆਪਾਂ ਇਹਦਾ ਰੇਟ ਸਾਂਝਾ ਕਰੀਏ।
ਰੇਟ ਦਾ ਜਿੰਨਾ ਆਪਾਂ ਦੂਜੀਆਂ ਤੋਕੜਾਂ ਦਾ ਕਰਦੇ ਉਨਾ ਹੀ ਦੇਣੀ ਆ।
ਹਾਂ ਦੱਸੋ ਜੀ।
ਵੈਸੇ ਤਾਂ ਚੀਜ਼ ਇਹੋ ਜਿਹੀ ਲੱਭਦੀ ਨਹੀਂ ਆ।
ਜੀ
ਮੁੱਲ ਇਹਦਾ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਸਤਾਹਠ ਹਜ਼ਾਰ ਦੀ ਦੇ ਲੈ।
ਹਾਂਜੀ, ਉਹ 'ਚੋਂ ਥੋੜਾ ਬਹੁਤਾ ਕਰ ਦਾਂਗੇ।
ਕੋਈ ਸੱਜਣ ਫੋਨ ਕਰੂਗਾ, ਹੋਰ ਵੀ ਛੋਟ ਛੱਪਾ ਜ਼ਰੂਰ ਹੋਊਗਾ। ਤੇ ਫੋਨ ਨੰਬਰ ਜ਼ਰੂਰ ਸਾਂਝਾ ਕਰੀਏ।
ਹਾਂਜੀ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਸਕਰੀਨ ਤੇ ਨੰਬਰ ਚੱਲਦਾ ਕਰ ਦਾਂਗੇ ਵੀਰ ਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।